ਖੜੇ ਮਤਲਬ ਜਾਂਦੇ ਸੀਗੇ ਰੋਡ ਦੇ ਉੱਤੇ ਤੇ ਟਰਾਲੀ ਦੇ ਵਿੱਚ ਟਰਾਲੀ ਉੱਪਰ ਚੜੀ ਇਹਨਾਂ ਦੇ ਉੱਤੇ, ਇਹ ਡਿੱਗ ਗਏ ਇੱਕ ਸਾਈਡ।
ਜੀ। ਕਿੱਥੇ ਕਰਕੇ ਹੋਇਆ ਜੀ ਯਾਰ ਐਕਸੀਡੈਂਟ?
ਇਹ ਰਾਵਲਪਿੰਡੀ ਜੀ।
ਇਹ ਕਾਹਤੇ ਸੀਗੇ?
ਇਹ ਸਕੂਟਰੀ ਤੇ ਸੀਗੇ ਜੀ।
ਅੱਛਾ, ਰਾਵਲਪਿੰਡੀ ਥਾਣੇ ਲਾਗੇ ਹਾਦਸਾ ਵਾਪਰਿਆ।
ਹਾਂਜੀ ਹਾਂਜੀ। ਨਹੀਂ ਨਹੀਂ, ਅੱਡੇ ਦੇ ਵਿੱਚ ਜੀ।
ਅੱਛਾ, ਇਹ ਟਰਾਲੀ ਨਾਲ ਹੋਇਆ?
ਹਾਂਜੀ ਹਾਂਜੀ, ਟਰਾਲੀ ਉੱਪਰੋਂ ਚੜ੍ਹ ਗਈ ਇਹਨਾਂ ਦੇ।
ਟਰਾਲੀ ਵਾਲਾ ਭੱਜ ਗਿਆ ਜਾਂ?
ਨਹੀਂ, ਉੱਥੇ ਹੀ ਹੈ ਜੀ ਟਰਾਲੀ ਵਾਲਾ।
ਅੱਛਾ ਜੀ, ਵੈਸੇ ਹਾਦਸਾ ਹੋਇਆ ਜਾਂ ਇਹ ਕਿਸ ਕਿਸ ਦੀ ਗਲਤੀ ਲੱਗ ਰਹੀ ਹੈ ਵੀ ਕਿਸ ਤਰ੍ਹਾਂ ਹੋਇਆ?
ਹਾਂਜੀ ਹਾਂਜੀ। ਇਹ ਇਹਨਾਂ ਦੀ ਗਲਤੀ ਹੈ ਜੀ। ਇਹ ਦੱਸਣ ਦੇ ਮੁਤਾਬਕ ਇਹੀ ਦੱਸਦੇ ਕਿ ਇਹ ਇੱਕ ਸਾਈਡ ਨੂੰ ਡਿੱਗ ਗਏ ਸੀਗੇ ਰੋਡ ਦੇ ਉੱਤੇ, ਖੜ੍ਹੇ ਖੜ੍ਹੇ ਡਿੱਗੇ ਇਹ, ਫੇਰ ਉੱਪਰੋਂ ਚੜ੍ਹੀ। ਇਹ ਇਹ ਖੜ੍ਹੇ ਸੀਗੇ ਰੋਡ 'ਤੇ, ਟਰਾਲੀ ਸਹੀ ਜਾਂਦੀ ਸੀਗੀ। ਦੱਸਣ ਦੇ ਤਾਂ ਇਹੀ ਸੀਗਾ, ਹੁਣ ਕੈਮਰੇ ਕਢਾਵਾਂਗੇ ਫਿਰ ਪਤਾ ਲੱਗੂਗਾ ਜੀ।
ਮਤਲਬ ਕਿ ਖ ਮਤਲਬ ਕਿ ਖੜ੍ਹੇ ਸੀ ਅਤੇ ਖੜ੍ਹੇ ਵਿੱਚ ਟਰਾਲੀ ਵੱਜ ਗਈ।
ਨਹੀਂ, ਡਿੱਗੇ ਆ ਜੀ, ਖੜ੍ਹੇ ਡਿੱਗ ਪਏ ਆਪ, ਫੇਰ ਟਰਾਲੀ ਚੜ੍ਹੀ ਉੱਪਰ ਇਹਨਾਂ ਦੇ।
ਤੇ ਖੜ੍ਹੇ ਆ। ਅੱਛਾ
ਬਾਕੀ ਹੁਣ ਕੈਮਰੇ ਕਢਾਉਣ ਲੱਗੇ ਆ ਪਿੰਡ, ਫੇਰ ਪਤਾ ਲੱਗੂਗਾ ਜੀ।
ਸਰ, ਮੌਕੇ 'ਤੇ ਇਹਨਾਂ ਦੀ ਮੌਤ ਹੋ ਗਈ ਜਾਂ ਇੱਥੇ ਆ ਕੇ ਸਿਵਲ ਹਸਪਤਾਲ ਹੋਈ?
ਇਹ ਮੌਕੇ 'ਤੇ ਹੀ ਲਾ ਲਓ, ਮਤਲਬ ਹੈ ਨਹੀਂ ਸੀਗੇ ਸਾਹ, ਦੋ ਵਾਰੀ ਉੱਠੇ ਆ, ਬਾਅਦ 'ਚ ਉੱਠੇ ਨਹੀਂ।
ਤੁਸੀਂ ਕਿਸ ਤਰ੍ਹਾਂ ਲਿਆਂਦਾ ਇੱਥੇ ਇਹਨਾਂ ਨੂੰ ਫਿਰ?
ਇਹ ਫਿਰ ਅਸੀਂ ਰੋਡ 'ਤੇ ਭਾਜੀ ਰੁਕੇ ਆ, ਉਹਨਾਂ ਨੂੰ ਗੱਡੀ ਦੇ ਥਰੂ ਲੈ ਵਿੱਚ ਪਾ ਕੇ ਲੈ ਕੇ ਆਏ, ਕੋਈ ਰੁਕਦਾ ਨਹੀਂ ਸੀਗਾ ਜੀ।
ਡਾਕਟਰਾਂ ਦਾ ਕੀ ਕਹਿਣਾ ਹੁਣ?
ਬਸ ਡੈਡ ਡਿਕਲੇਅਰ ਕਰਤਾ।
ਮ੍ਰਿਤਕ ਘੋਸ਼ਿਤ ਕਰਤਾ ਉਹਨੂੰ।
ਹਾਂਜੀ ਹਾਂਜੀ।
ਕੋਈ ਪਛਾਣ ਵਗੈਰਾ ਹੋਈ ਹੈ, ਕੋਈ ਮਿਲਿਆ ਕੋਈ?
ਇਹ ਜੀ ਨਰੂੜ ਦੇ ਦੱਸਦੇ ਆ ਜੀ, ਨਰੂੜ ਦੇ।
ਇਹ ਕਿੱਧਰੋਂ ਕਿੱਧਰ ਨੂੰ ਆ ਰਹੇ ਸੀ?
ਇਹ ਖੜ੍ਹੇ ਹੀ ਸੀਗੇ ਅੱਡੇ 'ਚ, ਅਸੀਂ ਆਉਂਦੇ ਸੀਗੇ ਮੋਟਰਸਾਈਕਲ 'ਤੇ, ਅਸੀਂ ਵੀ ਰੋਕ ਕੇ ਚੱਕਿਆ ਜੀ।
ਆਪਣਾ ਕਿਹੜਾ ਪਿੰਡ ਆ?
ਰਾਵਲਪਿੰਡੀ ਆ ਜੀ।
ਤੁਸੀਂ ਇੱਕ ਵਧੀਆ ਅ, ਕੰਮ ਕੀਤਾ ਹੈਗਾ, ਮਾਨਵ ਦੀ ਸੇਵਾ ਕੀਤੀ ਹੈਗੀ।
ਹਾਂਜੀ ਹਾਂਜੀ, ਠੀਕ ਹੈ।
ਗੱਲਬਾਤ ਕਰਨ ਲਈ ਧੰਨਵਾਦ।
ਅ, ਮੈਂ ਡਾਕਟਰ ਰਜੇਸ਼ ਚੰਦਰ, ਸਿਵਲ ਹਸਪਤਾਲ 'ਚ ਮੈਡੀਕਲ ਅਫਸਰ ਤੈਨਾਤ ਹਾਂ ਤੇ ਤਕਰੀਬਨ ਗਿਆਰਾਂ ਪੰਜਾਹ ਦੇ ਉੱਪਰ ਅੱਜ ਇੱਕ ਡੈੱਡ ਬੋਡੀ ਆਈ ਆ, ਜਿਹਨੂੰ ਕਹਿੰਦੇ ਕਿ ਪਿੰਡ ਨਰੂੜ ਦਾ ਹੈ। ਹਾਲੇ ਪ੍ਰੋਪਰਲੀ ਆਇਡੈਂਟੀਫਾਈ ਨਹੀਂ ਹੋਇਆ ਤੇ ਉਹਦੇ ਦੇਖ ਕੇ ਬਾਕੀ ਆਇਡੈਂਟੀਫਿਕੇਸ਼ਨ ਉਹਦੇ ਘਰ ਵਾਲਿਆਂ ਨੂੰ ਇਨਫੋਰਮ ਕਰ ਦਿੱਤਾ।
ਸੋ ਕੀ ਦੱਸਿਆ ਯਾਰ, ਕਿਸ ਤਰ੍ਹਾਂ ਮੌਤ ਹੋਈ ਹੈ?
ਇਹ ਕਹਿੰਦੇ ਟਰੋਲੀ ਜੋ ਲ- ਜਿਹੜੇ ਬੰਦੇ ਲੈ ਕੇ ਆਏ, ਉਹ ਕਹਿੰਦੇ ਟਰੋਲੀ ਦਾ ਐਕਸੀਡੈਂਟ ਹੋਇਆ, ਟਰੋਲੀ ਇਹਦੇ ਉੱਪਰ ਚੜ੍ਹ ਗਈ।
ਸੋ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਸਰ ਬੋਡੀ ਦੀ?
ਹਾਂਜੀ।
ਬੋਡੀ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਜਦੋਂ ਲੈ ਕੇ ਆਏ?
ਬੋਡੀ ਮਤਲਬ ਕਿ ਬਰੋਡ ਡੈਡ ਆ ਕੰਡੀਸ਼ਨ ਦੇ ਹਿਸਾਬ ਨਾਲ ਜੋ ਲੱਗਦਾ ਹੱਥ ਲਾ ਕੇ ਕਿ ਅ, ਪਸਲੀਆਂ ਦੇ ਉੱਪਰ ਸੱਟ ਜ਼ਿਆਦਾ ਲੱਗਦੀ ਹੈ।
ਜੀ, ਧੰਨਵਾਦ।